ਬੀਤੇ ਦਿਨੀ ਫਾਜ਼ਿਲਕਾ ਦੇ ਪਿੰਡ ਝੰਗੜ ਭੈਣੀ ਵਿੱਚ ਪਿੰਡ ਦੇ ਕੁਝ ਲੋਕਾਂ ਵੱਲੋਂ ਪੰਜਾਬ ਪੁਲਿਸ ਦੇ A.S.I. ਤੇ ਹਮਲਾ ਕਰਨ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਫਾਜ਼ਿਲਕਾ ਸਦਰ ਥਾਣਾ ਪੁਲਿਸ ਵੱਲੋਂ ਬੀਤੀ ਰਾਤ ਨੂੰ ਹੀ ਕਰੀਬ 8 ਦੋਸ਼ੀਆਂ ਦੇ ਉੱਪਰ ਮੁਕੱਦਮਾ ਦਰਜ ਕਰ ਦਿੱਤਾ ਗਿਆ ਸੀ, ਜਿਸ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕਰ 4 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੀ ਸਰ, ਜੋ ਕੱਲ ਰਾਤ ਪੁਲਿਸ ਦੇ A.S.I. ਨਾਲ ਝੜਪ ਦਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ?
ਉਸ ਸੰਬੰਧੀ ਅਸੀਂ ਮੁਕੱਦਮਾ ਨੰਬਰ 138 ਦਰਜ ਕੀਤਾ ਜੀ। ਦਰਜ ਕਰਕੇ ਇਸ ਮੁਕੱਦਮੇ 'ਚ ਜਿਹੜੇ ਵੀਡੀਓ ਦੇਖ ਰਹੇ ਨਾ, ਉਹਦੇ ਦੂਸਰੇ ਬੰਦੇ ਜਿਹੜੇ ਜੀ, ਉਹਦੇ 'ਚ ਗੁਰਨਾਮ ਸਿੰਘ ਪੁੱਤਰ ਬਿਸ਼ਨ ਸਿੰਘ, ਬਲਵਿੰਦਰ ਸਿੰਘ ਪੁੱਤਰ ਲਛਮਣ ਸਿੰਘ, ਗੁਰਪ੍ਰੀਤ ਸਿੰਘ ਜਿਹੜੇ ਵੱਡਿਆਂ ਵਾਲਾ ਸੀਗਾ ਮੁੰਡਾ ਪੁੱਤਰ ਰਾਮ ਸਿੰਘ ਦਾ ਜੀ, ਇੱਕ ਗੋਬਿੰਦਾ ਪੁੱਤਰ ਕੁਲਵੰਤ ਸਿੰਘ ਦਾ ਜੀ। ਇਹ ਚਾਰ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨੂੰ ਪੇਸ਼ ਕਰਨ ਲੱਗਿਆ ਅਦਾਲਤ 'ਚ। ਰਿਮਾਂਡ ਲੈਣੇ ਜੀ, ਰਿਮਾਂਡ ਲੈ ਕੇ ਇਹਨਾਂ ਨੂੰ ਕਰਨਾ ਪੁੱਛ ਕੇ ਬੰਦੇ ਹੋਰ ਕਿਹੜੇ ਨਾਲ ਸੀ ਤੇ ਪੁਲਿਸ ਦੇ ਕਿਉਂ ਗਲ ਪੈਂਦੇ ਇਹ ਲੋਕ।
ਨਹੀਂ, ਮੁੱਢਲੀ ਪੁੱਛਗਿੱਛ 'ਚ ਕੁਝ ਵੀ ਸਾਹਮਣੇ ਨਹੀਂ ਆਇਆ ਵੀ ਮਤਲਬ ਗੱਲ ਕੀ ਹੋਈ ਹੈ?
ਗੱਲ ਇਹ ਹੋਈ, ਕਰਨ ਲੜਕਾ ਸੀ ਇਹਨਾਂ ਦਾ ਜੀ, ਉਹਨੂੰ ਪੁਲਿਸ ਲੈ ਕੇ ਆ ਰਹੀ ਸੀ, ਲੇਕਿਨ ਇਹਨਾਂ ਨੇ ਪੁਲਿਸ ਨੂੰ ਦੇ ਕਬਜ਼ੇ 'ਚ ਉਹ ਬੰਦੇ ਨੂੰ ਛੁਡਾ ਲਿਆ ਜੀ ਤੇ ਹੱਥੋਂ ਪਾਈ ਕੀਤੀ ਸਾਡੇ ਥਾਣੇਦਾਰ ਨਾਲ ਜੀ, ਉਹਦੀ ਵਰਦੀ ਉਹਨਾਂ ਪਾੜਤੀ ਜੀ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕੀਤਾ ਜੀ, ਤਫਤੀਸ਼ ਜਾਰੀ।
ਨਹੀਂ, ਪੁਲਿਸ ਉਹਨੂੰ ਕਿਉਂ ਲੈ ਕੇ ਆ ਰਹੀ ਸੀ?
ਸਾਡੇ ਕੋਲ 112 ਦੀ ਕੰਪਲੇਂਟ ਆਈ ਸੀ ਜੀ ਵੀ ਇਸ ਪਿੰਡ ਦੇ ਵਿੱਚ ਦੋ ਪਾਰਟੀਆਂ ਭਿੜੀਆਂ ਨੇ ਜੀ। ਉਹ ਇਸ ਸੰਬੰਧੀ ਅਸੀਂ ਮੌਕੇ ਤੇ ਰੋਕਣ ਵਾਸਤੇ ਇਹਨਾਂ ਨੂੰ ਪੁਲਿਸ ਭੇਜੀ ਸੀ, ਲੇਕਿਨ ਇਹਨਾਂ ਪੁਲਿਸ ਦੇ ਹੀ ਗਲ ਪੈ ਕੇ ਮਾੜਾ ਕੰਮ ਕੀਤਾ ਜੀ ਬਹੁਤ ਜ਼ਿਆਦਾ।
ਜਿਹੜੇ ਬੰਦੇ ਨੂੰ ਕਾਬੂ ਕੀਤਾ ਜਾ ਰਿਹਾ ਸੀ, ਉਹਦੇ ਕੋਲ ਕੁਝ ਮਿਲਿਆ ਸੀ ਕਿ ਬਰਾਮਦ ਹੋਇਆ ਸੀ?
ਹਾਂਜੀ, ਉਹਦੇ ਕੋਲ ਕਾਪਾ ਮਿਲਿਆ ਸੀ ਜੀ, ਉਹ ਅਸੀਂ ਲੈ ਲਿਆ ਪੁਲਿਸ ਕਬਜ਼ੇ ਪੁਲਿਸ ਹੈ ਜੀ ਤੇ ਤਫਤੀਸ਼ ਜਾਰੀ ਹੈ ਜੀ।
ਹੁਣ ਬਾਕੀਆਂ ਕੋਲ ਵੀ ਕੁਝ ਮਿਲਿਆ?
ਨਹੀਂ, ਹਾਲੇ ਨਹੀਂ ਕੁਝ ਮਿਲਿਆ ਜੀ, ਇਕੱਲੇ ਆਦਮੀ ਫੜੇ ਇਹਨਾਂ ਚਿਤਾਰੇ ਅਸੀਂ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।